ਹੈ ਨਾ ਕੋਈ
ਸਵੇਰੇ ਵੀ ਤੁਸੀਂ ਮੀਡੀਆ ਦੇ ਲਈ ਨਾਰਾਜ਼ਗੀ ਜ਼ਾਹਿਰ ਕੀਤੀ ਸੀ।
ਬਸ ਬਹੁਤ ਸਾਰੇ ਸੱਜਣ ਸੀ ਜਿਹੜੇ ਹੈ ਨਾ ਉਹ R I P R I P ਲਿਖਣ ਲੱਗ ਗਏ ਸੀ, ਅਤੇ ਇਹ ਤੁਹਾਨੂੰ ਵੀ ਪਤਾ ਹੀ ਹੈ ਕਿ ਇਹ ਚੰਗੀ ਗੱਲ ਨਹੀਂ ਹੈ।
ਜੀ।
ਇੱਕ ਜਿਉਂਦੇ ਜਾਗਦੇ ਬੰਦੇ ਲਈ ਜਿਹੜਾ ਜ਼ਿੰਦਗੀ ਨਾਲ ਲੜ ਰਿਹਾ ਹੈ, ਅਤੇ ਉਹਦੀ ਹਿੰਮਤ ਦੇਖੋ ਕਿ ਐਡੇ ਮੇਜਰ ਐਕਸੀਡੈਂਟ ਤੋਂ ਬਾਅਦ ਵੀ ਉਹ ਬੰਦਾ ਸਰਵਾਈਵ ਕਰ ਰਿਹਾ,
ਥੋੜੀ ਆਈਡੀ ਨੀਚੇ ਕਰ ਲਓ। ਯਾਰ ਮੈਂ ਤਾਂ ਹੀ ਆਈਡੀ ਦੇ ਉੱਤੇ।
ਹੂੰ
ਅਤੇ ਨੋ ਡਾਊਟ ਆਪ ਵੀ ਲੜ ਰਿਹਾ ਔਰ ਨਾਲ ਮਹਾਰਾਜ ਦੀ ਖੇਡ ਹੈ, ਕਿਰਪਾ, ਉਹਦਾ ਇਮਤਿਹਾਨ ਹੈ। ਔਰ ਉਹਦੇ 'ਚ ਸਾਡੀ ਸੰਗਤ ਕਹਿ ਲਓ ਸਾਰੇ ਹੈ ਨਾ, ਜਿਹੜੇ ਆਰਟਿਸਟਾਂ ਨੂੰ ਚਾਹੁਣ ਵਾਲੇ, ਸੁਣਨ ਵਾਲੇ ਹੁੰਦੇ ਆ, ਉਹਨਾਂ ਦੀ ਅਰਦਾਸਾਂ, ਕੰਟੀਨਿਊ ਅਰਦਾਸਾਂ। ਬਹੁਤ ਸਾਰੇ ਗੁਰੂ ਘਰਾਂ ਤੋਂ ਕਾਲਾਂ ਆ ਰਹੀਆਂ ਜਿਵੇਂ ਕਿ ਇੱਥੇ ਅਰਦਾਸ ਹੋਈ ਹੈ, ਇੱਥੇ ਅਰਦਾਸ ਹੋਈ ਹੈ, ਕਿਸੇ ਨੇ ਅਖੰਡ ਪਾਠ ਸੁੱਖਿਆ ਹੈ, ਕਿਸੇ ਨੇ ਸਹਿਜ ਪਾਠ ਸੁੱਖਿਆ।
ਹੂੰ
ਸੋ ਇੱਕ ਲੋਕ ਗਾਇਕ ਹੋਣ ਦੀ ਗਵਾਹੀ ਭਰਦਾ ਉਹਦਾ ਗਾਣਾ ਅਤੇ ਉਹਦੀ ਆ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ ਨਾ। ਸੋ ਸੋ ਬਸ ਤੁਸੀਂ ਵੀ ਸਾਰੇ ਬਸ ਹੈ ਨਾ ਬਸ ਆਪਦਾ ਨਿਊਜ਼ ਵੀ ਦਿਓ ਅਤੇ ਨਾਲ ਨਾਲ, ਕਿਉਂਕਿ ਤੁਸੀਂ ਵੀ ਸਾਰੇ ਚਾਹੁਣ ਵਾਲੇ ਹੀ ਹੋ ਹੈ ਨਾ।
ਹੂੰ ਜੀ।
ਸਾਡਾ ਇੱਕ ਬਹੁਤ ਗੂੜਾ ਰਿਸ਼ਤਾ ਹੈ ਸਾਡਾ ਸਾਰਿਆਂ ਦਾ, ਆਰਟਿਸਟਾਂ ਦਾ, ਮੀਡੀਆ ਦਾ। ਬਸ ਅਰਦਾਸ ਹੀ ਕਰੋ ਹੈ ਨਾ।
Kanwar Grewal ਸਾਹਿਬ, ਤੁਸੀਂ ਕੱਲ ਰਾਤ ਤੋਂ, ਕੱਲ ਦਿਨ ਤੋਂ ਹੀ ਇੱਥੇ ਹੋ, ਤਾਂ ਸਥਿਤੀ ਕੀ ਕਹਿੰਦੀ ਆ ਹੁਣ?
ਹੂੰ
ਕੱਲ ਤੋਂ ਬਾਅਦ ਹੁਣ ਕਿੰਨਾ ਕੁ ਫਰਕ ਪਿਆ? ਕਿਹੜੀ ਕਿਹੜੀ ਚੀਜ਼ ਦਾ ਖਾਸ ਮੂਵਮੈਂਟ ਦਾ ਤੁਸੀਂ ਵੇਖਿਆ ਉਸ?
ਨਹੀਂ, ਹੁਣ ਹੁਣ ਕਾਫੀ ਚੀਜ਼ਾਂ ਠੀਕ ਆ ਉਹਦੀਆਂ ਬਾਈ, ਜਿਵੇਂ ਹਾਰਟ ਹੈ ਹੁਣ ਸਰਵਾਈਵ ਕਰ ਰਿਹਾ ਹੈ ਨਾ, ਹਾਰਟ ਦੀ ਪੋਜੀਸ਼ਨ ਹੁਣ ਗੁੱਡ ਪੋਜੀਸ਼ਨ ਹਾਰਟ ਦੀ ਉਹਦੀ, ਅਤੇ ਬੀ ਪੀ ਸੈੱਟ ਹੋਇਆ ਹੁਣ ਹੈ ਨਾ।
ਹੂੰ
ਜਿਵੇਂ ਕੱਲ੍ਹ ਬੀ ਪੀ ਗੜਬੜ ਸੀ, ਬੀ ਪੀ ਹਾਈ ਨਹੀਂ ਸੀ ਕੱਲ੍ਹ ਤਾਂ ਬੇਸਿਕਲੀ, ਪਰ ਅੱਜ ਅੱਜ ਉਹਦਾ ਬੀ ਪੀ ਸਟੇਬਲ ਹੈ ਹੈ।
ਹੂੰ
ਅਤੇ ਬਾਕੀ ਹੁਣ ਜੋ ਅੱਜ ਸੁਬਾਹ ਤੋਂ ਦੇਖ ਰਹੇ ਹਾਂ ਅਸੀਂ, ਮਾਰਨਿੰਗ ਤੋਂ, ਮੈਨੂੰ ਲੱਗਦਾ ਛੇ ਘੰਟੇ ਹੋ ਗਏ ਹੁਣ ਉਹ ਬਹੁਤ ਮਾਈਨਰ ਮੈਡੀਸਨ 'ਤੇ ਸਰਵਾਈਵ ਕਰ ਰਿਹਾ, ਕਿਉਂਕਿ ਕੱਲ੍ਹ ਰਾਤ ਦੇ ਜਿਹੜੇ ਕਾਫੀ ਸਟੀਰੋਇਡ ਸੀ, ਬਹੁਤ ਹਾਰਡ ਮੈਡੀਸਨ ਸੀਗੀਆਂ ਜੋ ਡਾਕਟਰ ਦੱਸਦੇ ਸੀ, ਕਿਉਂਕਿ ਉਦੋਂ ਕਰਨਾ ਪੈਣਾ ਸੀ ਉਹਨਾਂ ਨੂੰ, ਕੋਈ ਆਪਸ਼ਨ ਹੀ ਹੈ ਨਹੀਂ ਸੀ ਹੋਰ।
ਹੂੰ
ਪਰ ਮਹਾਰਾਜ ਦੀ ਕਿਰਪਾ ਹੀ ਹੈ, ਅੱਗੇ ਪਤਾ ਨਹੀਂ ਹਜੇ ਕੀ ਹੋਣਾ, ਰੱਬ ਜਾਣਦਾ।
ਹੂੰ
ਪਰ ਜੋ ਪਿਛਲੇ ਪੰਜਾਂ ਛੇ ਘੰਟਿਆਂ ਦੀ ਰਿਪੋਰਟ ਹੈ, ਸਾਨੂੰ ਵੀ ਥੋੜ੍ਹਾ ਚੈਨ ਆਇਆ ਹੁਣ, ਅਤੇ ਸਾਨੂੰ ਵੀ ਹੁਣ ਉਹ ਦੀਂਹਦਾ ਹੈ ਅਤੇ ਅਪ ਕਾਫੀ ਸਹੀ ਹੋ ਰਿਹਾ ਹੁਣ ਉਹਦੇ ਨਾਲ।
ਜੀ। ਹੂੰ
ਹਾਂਜੀ, ਬਸ ਠੀਕ ਹੈ ਦੋਸਤੋ, Thank you ਮੇਰੇ ਪਿਆਰੇ।
ਜੀ।
ਸੋ ਜਿੱਦਾਂ ਤੁਸੀਂ ਦੇਖਿਆ ਕਿ Kanwar Grewal ਵੀ ਬਾਹਰ ਆਏ ਨੇ ਤੇ ਪੋਜ਼ਿਟਿਵ ਜਿਹੜਾ ਅਪਡੇਟ ਦਿੱਤਾ ਉਹਨਾਂ ਨੇ ਕਿ ਅ, ਜਵੰਦਾ ਜੀ ਦੀ ਹੁਣ ਹੈਲਥ ਦੇ ਵਿੱਚ ਕਾਫੀ ਸੁਧਾਰ ਹੈ। ਅਗਰ ਪਿਛਲੇ ਪੰਜ ਛੇ ਘੰਟੇ ਦੀ ਰਿਪੋਰਟ ਦੀ ਅਗਰ ਗੱਲ ਕਰੀਏ ਤਾਂ ਉਹਨਾਂ ਦੀ ਹਾਰਟ ਹੈਲਥ ਵੀ ਠੀਕ ਚੱਲ ਰਹੀ ਹੈ ਔਰ ਨਾਲ ਦੀ ਨਾਲ ਉਹਨਾਂ ਨੇ ਬਾਕੀ ਦੇ ਵੀ ਜਿਹੜੇ ਅਪਡੇਟ ਦਿੱਤੇ ਨੇ ਕਿ ਜਵੰਦਾ ਹੁਣ ਪਹਿਲਾਂ ਨਾਲੋਂ ਕਾਫੀ ਬੈਟਰ ਹੈ।
ਸਵੇਰੇ ਵੀ ਤੁਸੀਂ ਮੀਡੀਆ ਦੇ ਲਈ ਨਾਰਾਜ਼ਗੀ ਜ਼ਾਹਿਰ ਕੀਤੀ ਸੀ।
ਹੈ ਨਾ ਕੋਈ ਬਸ ਬਹੁਤ ਸਾਰੇ ਸੱਜਣ ਸੀ ਜਿਹੜੇ ਹੈ ਨਾ ਉਹ R I P R I P ਲਿਖਣ ਲੱਗ ਗਏ ਸੀ, ਅਤੇ ਇਹ ਤੁਹਾਨੂੰ ਵੀ ਪਤਾ ਹੀ ਹੈ ਕਿ ਇਹ ਚੰਗੀ ਗੱਲ ਨਹੀਂ ਹੈ।
ਜੀ।
ਇੱਕ ਜਿਉਂਦੇ ਜਾਗਦੇ ਬੰਦੇ ਲਈ ਜਿਹੜਾ ਜ਼ਿੰਦਗੀ ਨਾਲ ਲੜ ਰਿਹਾ ਹੈ, ਅਤੇ ਉਹਦੀ ਹਿੰਮਤ ਦੇਖੋ ਕਿ ਐਡੇ ਮੇਜਰ ਐਕਸੀਡੈਂਟ ਤੋਂ ਬਾਅਦ ਵੀ ਉਹ ਬੰਦਾ ਸਰਵਾਈਵ ਕਰ ਰਿਹਾ,
ਥੋੜੀ ਆਈਡੀ ਨੀਚੇ ਕਰ ਲਓ। ਯਾਰ ਮੈਂ ਤਾਂ ਹੀ ਆਈਡੀ ਦੇ ਉੱਤੇ।
ਹੂੰ
ਅਤੇ ਨੋ ਡਾਊਟ ਆਪ ਵੀ ਲੜ ਰਿਹਾ ਔਰ ਨਾਲ ਮਹਾਰਾਜ ਦੀ ਖੇਡ ਹੈ, ਕਿਰਪਾ, ਉਹਦਾ ਇਮਤਿਹਾਨ ਹੈ। ਔਰ ਉਹਦੇ 'ਚ ਸਾਡੀ ਸੰਗਤ ਕਹਿ ਲਓ ਸਾਰੇ ਹੈ ਨਾ, ਜਿਹੜੇ ਆਰਟਿਸਟਾਂ ਨੂੰ ਚਾਹੁਣ ਵਾਲੇ, ਸੁਣਨ ਵਾਲੇ ਹੁੰਦੇ ਆ, ਉਹਨਾਂ ਦੀ ਅਰਦਾਸਾਂ, ਕੰਟੀਨਿਊ ਅਰਦਾਸਾਂ। ਬਹੁਤ ਸਾਰੇ ਗੁਰੂ ਘਰਾਂ ਤੋਂ ਕਾਲਾਂ ਆ ਰਹੀਆਂ ਜਿਵੇਂ ਕਿ ਇੱਥੇ ਅਰਦਾਸ ਹੋਈ ਹੈ, ਇੱਥੇ ਅਰਦਾਸ ਹੋਈ ਹੈ, ਕਿਸੇ ਨੇ ਅਖੰਡ ਪਾਠ ਸੁੱਖਿਆ ਹੈ, ਕਿਸੇ ਨੇ ਸਹਿਜ ਪਾਠ ਸੁੱਖਿਆ।
ਹੂੰ
ਸੋ ਇੱਕ ਲੋਕ ਗਾਇਕ ਹੋਣ ਦੀ ਗਵਾਹੀ ਭਰਦਾ ਉਹਦਾ ਗਾਣਾ ਤੇ ਉਹਦੀ ਆ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ ਨਾ। ਸੋ ਸੋ ਬਸ ਤੁਸੀਂ ਵੀ ਸਾਰੇ ਬਸ ਹੈ ਨਾ, ਬਸ ਆਪਦਾ ਨਿਊਜ਼ ਵੀ ਦਿਓ ਤੇ ਨਾਲ ਨਾਲ, ਕਿਉਂਕਿ ਤੁਸੀਂ ਵੀ ਸਾਰੇ ਚਾਹੁਣ ਵਾਲੇ ਹੀ ਹੋ ਹੈ ਨਾ।
ਜੀ।
ਸਾਡਾ ਇੱਕ ਬਹੁਤ ਗੂੜਾ ਰਿਸ਼ਤਾ ਹੈ ਸਾਡਾ ਸਾਰਿਆਂ ਦਾ, ਆਰਟਿਸਟਾਂ ਦਾ, ਮੀਡੀਆ ਦਾ। ਬਸ ਅਰਦਾਸ ਹੀ ਕਰੋ ਹੈ ਨਾ।
Kanwar Grewal ਸਾਹਿਬ, ਤੁਸੀਂ ਕੱਲ ਰਾਤ ਤੋਂ, ਕੱਲ ਦਿਨ ਤੋਂ ਹੀ ਇੱਥੇ ਹੋ, ਤਾਂ ਸਥਿਤੀ ਕੀ ਕਹਿੰਦੀ ਆ ਹੁਣ?
ਹੂੰ
ਕੱਲ ਤੋਂ ਬਾਅਦ ਹੁਣ ਕਿੰਨਾ ਕੁ ਫਰਕ ਪਿਆ? ਕਿਹੜੀ ਕਿਹੜੀ ਚੀਜ਼ ਦਾ ਖਾਸ ਮੂਵਮੈਂਟ ਦਾ ਤੁਸੀਂ ਵੇਖਿਆ ਉਸ?
ਨਹੀਂ, ਹੁਣ ਹੁਣ ਕਾਫੀ ਚੀਜ਼ਾਂ ਠੀਕ ਆ ਉਹਦੀਆਂ ਬਾਈ। ਜਿਵੇਂ ਹਾਰਟ ਹੈ ਹੁਣ ਸਰਵਾਈਵ ਕਰ ਰਿਹਾ ਹੈ ਨਾ, ਹਾਰਟ ਦੀ ਪੋਜੀਸ਼ਨ ਹੁਣ ਗੁੱਡ ਪੋਜੀਸ਼ਨ ਹਾਰਟ ਦੀ ਉਹਦੀ, ਅਤੇ ਬੀ ਪੀ ਸੈੱਟ ਹੋਇਆ ਹੁਣ ਹੈ ਨਾ।
ਹੂੰ
ਜਿਵੇਂ ਕੱਲ੍ਹ ਬੀ ਪੀ ਗੜਬੜ ਸੀ, ਬੀ ਪੀ ਹਾਈ ਨਹੀਂ ਸੀ ਕੱਲ੍ਹ ਤਾਂ ਬੇਸਿਕਲੀ, ਪਰ ਅੱਜ ਅੱਜ ਉਹਦਾ ਬੀ ਪੀ ਸਟੇਬਲ ਹੈ ਹੈ ਅਤੇ ਬਾਕੀ ਹੁਣ ਜੋ ਅੱਜ ਸਵੇਰ ਤੋਂ ਦੇਖ ਰਹੇ ਹਾਂ ਅਸੀਂ, ਮਾਰਨਿੰਗ ਤੋਂ, ਮੈਨੂੰ ਲੱਗਦਾ ਛੇ ਘੰਟੇ ਹੋ ਗਏ ਹੁਣ ਉਹ ਬਹੁਤ ਮਾਈਨਰ ਮੈਡੀਸਨ 'ਤੇ ਸਰਵਾਈਵ ਕਰ ਰਿਹਾ, ਕਿਉਂਕਿ ਕੱਲ੍ਹ ਰਾਤ ਦੇ ਜਿਹੜੇ ਕਾਫੀ ਸਟੀਰੋਇਡ ਸੀ, ਬਹੁਤ ਹਾਰਡ ਮੈਡੀਸਨ ਸੀਗੀਆਂ ਜੋ ਡਾਕਟਰ ਦੱਸਦੇ ਸੀ, ਕਿਉਂਕਿ ਉਦੋਂ ਕਰਨਾ ਪੈਣਾ ਸੀ ਉਹਨਾਂ ਨੂੰ, ਕੋਈ ਆਪਸ਼ਨ ਹੀ ਹੈ ਨਹੀਂ ਸੀ ਹੋਰ।
ਹੂੰ।
ਪਰ ਮਹਾਰਾਜ ਦੀ ਕਿਰਪਾ ਹੀ ਹੈ, ਅੱਗੇ ਪਤਾ ਨਹੀਂ ਹਜੇ ਕੀ ਹੋਣਾ, ਰੱਬ ਜਾਣਦਾ। ਪਰ ਜੋ ਪਿਛਲੇ ਪੰਜਾਂ ਛੇ ਘੰਟਿਆਂ ਦੀ ਰਿਪੋਰਟ ਹੈ, ਸਾਨੂੰ ਵੀ ਥੋੜ੍ਹਾ ਚੈਨ ਆਇਆ ਹੁਣ ਅਤੇ ਸਾਨੂੰ ਵੀ ਹੁਣ ਉਹ ਦੀਂਹਦਾ ਹੈ ਅਤੇ ਅਪ ਕਾਫੀ ਸਹੀ ਹੋ ਰਿਹਾ ਹੁਣ ਉਹਦੇ ਨਾਲ।
ਜੀ।
ਹਾਂਜੀ, ਬਸ ਠੀਕ ਹੈ ਦੋਸਤੋ, thank you ਮੇਰੇ ਭਰਾ।
ਸੋ ਜਿੱਦਾਂ ਤੁਸੀਂ ਦੇਖਿਆ ਕਿ Kanwar Grewal ਵੀ ਬਾਹਰ ਆਏ ਨੇ ਤੇ ਪੋਜ਼ਿਟਿਵ ਜਿਹੜਾ ਅਪਡੇਟ ਦਿੱਤਾ ਉਹਨਾਂ ਨੇ ਕਿ ਅ, ਜਵੰਦਾ ਜੀ ਦੀ ਹੁਣ ਹੈਲਥ ਦੇ ਵਿੱਚ ਕਾਫੀ ਸੁਧਾਰ ਹੈ। ਅਗਰ ਪਿਛਲੇ ਪੰਜ ਛੇ ਘੰਟੇ ਦੀ ਰਿਪੋਰਟ ਦੀ ਅਗਰ ਗੱਲ ਕਰੀਏ ਤਾਂ ਉਹਨਾਂ ਦੀ ਹਾਰਟ ਹੈਲਥ ਵੀ ਠੀਕ ਚੱਲ ਰਹੀ ਹੈ ਔਰ ਨਾਲ ਦੀ ਨਾਲ ਉਹਨਾਂ ਨੇ ਬਾਕੀ ਦੇ ਵੀ ਜਿਹੜੇ ਅਪਡੇਟ ਦਿੱਤੇ ਨੇ ਕਿ ਜਵੰਦਾ ਹੁਣ ਪਹਿਲਾਂ ਨਾਲੋਂ ਕਾਫੀ ਬੈਟਰ ਹੈ।